ਮੈਂ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ। ਮੇਰੇ ਨਾਲ ਸਾਡੇ ਜ਼ਿਲ੍ਹਾ ਭਾਰਤੀ ਅੰਬੇਡਕਰ ਮਿਸ਼ਨ ਸੰਗਰੂਰ ਦੇ ਪ੍ਰਧਾਨ ਸੁਖਪਾਲ ਸਿੰਘ ਭੰਮਾਬੱਦੀ ਜੀ, ਮੇਰੇ ਨਾਲ ਸਾਡੇ ਜ਼ਿਲ੍ਹਾ ਯੂਥ ਵਿੰਗ ਦੇ ਭਾਰਤੀ ਅੰਬੇਡਕਰ ਮਿਸ਼ਨ ਦੇ ਸੰਗਰੂਰ ਦੇ ਜਿਹੜਾ ਪ੍ਰਧਾਨ ਪੰਕਜ ਧੂਰੀ ਜੀ। ਅੱਜ ਜਿਹੜਾ ਅਸੀਂ ਧੂਰੀ ਵਿਖੇ ਮੁੱਖ ਮੰਤਰੀ ਸਾਹਿਬ ਦੇ ਨਾਮ ਦੇ ਉੱਪਰ ਇੱਕ ਮੰਗ ਪੱਤਰ ਦਿੱਤਾ ਹੈ, ਜੋ ਪਿਛਲੇ ਦਿਨੀ ਅਸੀਂ ਦੇਖਿਆ ਕਿ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਹੜੇ ਸਾਡੇ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਨੇ, ਭਾਰਤ ਰਤਨ ਨੇ, ਜਿਨ੍ਹਾਂ ਨੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ, ਕਿਸ ਤਰ੍ਹਾਂ ਇੱਕ ਵਿਅਕਤੀ ਵੱਲੋਂ, ਜਿਹੜਾ ਸ਼ਰਾਰਤੀ ਨਹੀਂ, ਦੇਸ਼ ਵਿਰੋਧੀ ਜਿਹੜਾ ਅਨਸਰ ਹੈ, ਉਹਦੇ ਵੱਲੋਂ ਕਿਸ ਤਰ੍ਹਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਖੰਡਿਤ ਕਰਕੇ ਜਿਹੜਾ ਉਹਨਾਂ ਦਾ ਅਪਮਾਨ ਕੀਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਨੇ ਸੰਵਿਧਾਨ ਨੂੰ ਵੀ ਜਿਹੜਾ ਜਲਾਉਣ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਜਿਹੜੀ ਅੱਗ ਲਗਾਈ ਗਈ ਹੈ, ਅਸੀਂ ਉਹਦੀ ਜ਼ੋਰਦਾਰ ਨਿੰਦਿਆ ਵੀ ਕਰਦੇ ਹਾਂ। ਉਸ ਦੇ ਖਿਲਾਫ ਦੇਸ਼ ਧਰੋਹੀ ਦਾ ਮੁਕੱਦਮਾ ਦਰਜ ਕਰਕੇ, NSA ਲਗਾ ਕੇ ਜਿਹੜਾ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਸਲਾਖਾਂ ਦੇ ਪਿੱਛੇ ਜ਼ਿੰਦਗੀ ਭਰ ਦੇ ਲਈ ਬੰਦ ਕੀਤਾ ਜਾਵੇ ਜਾਂ ਕੋਈ ਐਦਾਂ ਦੀ ਕੋਈ ਮਿਸਾਲੀ ਸਜ਼ਾ ਦਿੱਤੀ ਜਾਵੇ, ਕਿਉਂਕਿ ਪਹਿਲਾਂ ਵੀ ਬੜੀ ਜਗ੍ਹਾ ਦੇ ਉੱਪਰ ਬਾਬਾ ਸਾਹਿਬ ਦੀਆਂ ਜਿਹੜੀਆਂ ਪ੍ਰਤਿਮਾ ਲੱਗੀਆਂ ਹੋਈਆਂ ਨੇ ਪ੍ਰਤਿਮਾ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਨਾਂ ਦੀ ਖੰਡਿਤ ਕੀਤਾ ਜਾਂਦਾ ਉਹਨਾਂ ਨੂੰ, ਸੰਵਿਧਾਨ ਦੀ ਵੀ ਕਈ ਜਗ੍ਹਾ ਦੇ ਉੱਪਰ ਬੇਅਦਬੀ ਕੀਤੀ ਜਾਂਦੀ ਹੈਗੀ। ਐਦਾਂ ਦੇ ਲੋਕ, ਇਹਨਾਂ ਦੇ ਹੌਸਲੇ ਵੱਧਦੇ ਜਾਂਦੇ ਨੇ। ਜੇਕਰ ਇਹਨਾਂ ਨੂੰ ਮਿਸਾਲੀ ਕੋਈ ਸਜ਼ਾ ਮਿਲੇ ਤਾਂ ਹੀ ਜਿਹੜੇ ਇਹ ਐਦਾਂ ਦੇ ਜਿਹੜੇ ਮੈਂ ਸਮਝਦਾ ਕਿ ਘਟਨਾਵਾਂ ਨੇ, ਉਹ ਤਾਂ ਹੀ ਰੁਕ ਸਕਦੀਆਂ ਨੇ। ਅੱਜ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਹੀ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ DC ਅਤੇ SSP, SDM ਦੇ ਰਾਹੀਂ, ਜਿਹੜਾ ਤਹਿਸੀਲਦਾਰ ਦੇ ਰਾਹੀਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਮ ਤੇ ਜਿਹੜੇ ਮੰਗ ਪੱਤਰ ਭੇਜੇ ਨੇ, ਤਾਂ ਕਿ ਐਦਾਂ ਦੇ ਲੋਕਾਂ ਨੂੰ ਨੱਥ ਪਾਓ, ਇਹਨਾਂ ਨੂੰ ਮਿਸਾਲੀ ਸਜ਼ਾ ਦਿਓ। ਜਿਨ੍ਹਾਂ ਨੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ, ਉਹਨਾਂ ਦਾ ਜਿਹੜਾ ਸਤਿਕਾਰ ਉਹਨੂੰ ਬਰਕਰਾਰ ਰੱਖੋ। ਐਦਾਂ ਦੇ ਲੋਕਾਂ ਨੂੰ ਜਿਹੜੀ ਨੱਥ ਪਾਉਣੀ ਅਤੀ ਜ਼ਰੂਰੀ ਹੈ, ਨਹੀਂ ਸਾਡੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਖਰਾਬ ਕਰ ਦੇਣੀ ਹੈ ਇਹਨਾਂ ਲੋਕਾਂ ਨੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਦੇਣਾ, ਜਿਹੜਾ ਬੜੀ ਮੁਸ਼ਕਲ ਦੇ ਨਾਲ ਮੈਂ ਸਮਝਦਾ ਕਿ ਸਾਡਾ ਮਾਹੌਲ ਪੰਜਾਬ ਦਾ ਠੀਕ ਹੋਇਆ ਹੈ, ਇਹ ਸ਼ਰਾਰਤੀ ਲੋਕਾਂ ਨੇ ਮੁੜ ਤੋਂ ਖਰਾਬ ਕਰ ਦੇਣਾ ਹੈ। ਇੰਨਾ ਕਹਿੰਦਾ ਹੋਇਆ ਤੁਹਾਡਾ ਦਿਲੋਂ ਧੰਨਵਾਦ ਵੀ ਹੈ। ਤੇ ਇੱਕ ਮੈਂ ਗੱਲ ਹੋਰ ਵੀ ਕਹਿਣੀ ਚਾਹੁੰਦਾ ਹਾਂ ਕਿ ਕੱਲ ਅਸੀਂ ਸੰਗਰੂਰ ਸ਼ਹਿਰ ਦੇ ਅੰਦਰ ਭਾਰਤੀ ਅੰਬੇਡਕਰ ਮਿਸ਼ਨ ਦੇ ਵੱਲੋਂ ਜਿਹੜਾ ਇੱਕ ਅਸੀਂ ਬੰਦ ਦਾ ਵੀ ਸੱਦਾ ਦਿੱਤਾ ਹੈ, ਤਾਂ ਕਿ ਜਿਹੜਾ ਦੁਕਾਨਦਾਰ ਭਰਾ ਸਾਡੇ ਹੈਗੇ ਨੇ, ਉਹਨਾਂ ਦਾ ਵੀ ਸਮਰਥਨ ਮੰਗਿਆ ਹੈ। ਉਹਨਾਂ ਵੱਲੋਂ ਸਾਨੂੰ ਸਮਰਥਨ ਵੀ ਮਿਲਿਆ ਹੈ। ਅਸੀਂ ਰੋਸ ਜ਼ਾਹਰ ਕਰ ਰਹੇ ਹਾਂ ਕਿ ਜਿਹੜਾ ਵਿਅਕਤੀ ਉੱਥੇ ਮੌਕੇ ਤੇ ਫੜਿਆ ਗਿਆ, ਸਿਰਫ ਇੱਕ ਵਿਅਕਤੀ ਦਾ ਕੰਮ ਨਹੀਂ ਹੈ। ਐਡੀ ਵੱਡੀ ਪੌੜੀ ਲਾਉਣਾ, ਉਹਦੇ ਹਥੌੜੇ ਦੇ ਨਾਲ ਬਾਬਾ ਸਾਹਿਬ ਦੇ ਜਿਹੜੇ ਪ੍ਰਤਿਮਾ ਲੱਗੀ ਆ, ਉਹਨੂੰ ਨੁਕਸਾਨ ਪਹੁੰਚਾਉਣਾ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਨਾ, ਖੰਡਿਤ ਕਰਨ ਦੀ ਕੋਸ਼ਿਸ਼ ਕਰਨਾ, ਸੰਵਿਧਾਨ ਨੂੰ ਜਲਾਉਣਾ, ਇਹ ਇੱਕ ਬੰਦੇ ਦਾ ਕੰਮ ਨਹੀਂ ਹੈ। ਇਹਦੇ ਪਿੱਛੇ ਹੋਰ ਬੜੀਆਂ ਤਾਰਾਂ ਜੁੜੀਆਂ ਹੋਈਆਂ ਨੇ। ਅਸੀਂ ਮੰਗ ਕੀਤੀ ਹੈ ਕਿ ਇਹਦੀ ਉੱਚ ਪੱਧਰੀ ਜਾਂਚ ਕੀਤੀ ਜਾਵੇ, ਜਿਹੜੇ ਪਰਦੇ ਦੇ ਪਿੱਛੇ ਦੋਸ਼ੀ ਨੇ ਉਹਨਾਂ ਨੂੰ ਬੇਨਕਾਬ ਕਰਕੇ ਅੱਗੇ ਲਿਆਂਦਾ ਜਾਵੇ, ਉਹਨਾਂ ਦੇ ਖਿਲਾਫ ਵੀ ਦੇਸ਼ ਧਰੋਹੀ ਅਤੇ ਜਿਹੜਾ NSA ਦਾ ਮੁਕੱਦਮਾ ਦਰਜ ਕਰਕੇ ਜ਼ਿੰਦਗੀ ਭਰ ਦੇ ਲਈ ਸਲਾਖਾਂ ਦੇ ਪਿੱਛੇ ਉਹਨਾਂ ਨੂੰ ਬੰਦ ਕੀਤਾ ਜਾਵੇ।